ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਆਪ ਸਭ ਸੰਗਤਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੁਆਰਾ ਬਖਸ਼ਿਸ਼ ਕੀਤਾ ਹੋਇਆ ਮੁਖਵਾਕ ਸੁਣਨਾ ਕੀਤਾ ਹੈ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਰਹਿਮਤ ਕਰਦੇ ਹਨ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ। ਕਿ ਭਾਈ ਉਹ ਪ੍ਰਭੂ ਪ੍ਰਮਾਤਮਾ ਆਪਣੇ ਸੇਵਕਾਂ ਨੂੰ ਦੁੱਖ ਵਾਲਾ ਸਮਾਂ ਦੇਖਣ ਨਹੀਂ ਦਿੰਦਾ, ਕਿਉਂਕਿ ਇਹ ਪ੍ਰਮਾਤਮਾ ਦਾ ਸੁਭਾਅ ਹੈ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ, ਰਹਿਮਤ ਭਰਿਆ ਹੱਥ ਸਿਰ ਤੇ ਰੱਖ ਕਰਕੇ ਆਪਣੇ ਸੇਵਕਾਂ ਦੀ ਆਪ ਰਾਖੀ ਕਰਦਾ ਹੈ। ਸਾਸ ਸਾਸ ਪ੍ਰਤਿਪਾਲੇ, ਸਦਾ ਹੀ ਭਾਈ ਪ੍ਰਤਿਪਾਲਣਾ ਪੋਸ਼ਣਾ ਕਰਦਾ ਹੈ, ਅਥਵਾ ਸਵਾਸ ਸਵਾਸ ਰੱਖਿਆ ਹੁੰਦੀ ਹੈ। ਉਹ ਸਵਾਸ ਸਵਾਸ ਰੱਖਿਆ ਕਿਹੜੀ ਰੱਖਿਆ ਹੈ ਗੁਰਮੁਖੋ, ਕਿ ਸਵਾਸ ਵਿਅਰਥ ਨਹੀਂ ਜਾਂਦੇ।
ਜਿਹੜੇ ਸਵਾਸ ਨਿੰਦਾ ਚੁਗਲੀ ਦੇ ਵਿੱਚ ਬਤੀਤ ਹੁੰਦੇ ਸਨ, ਜਿਹੜੇ ਸਵਾਸ ਸਤਸੰਗਤ ਜੀ ਝੂਠ ਬੋਲਣ ਦੇ ਵਿੱਚ ਬਤੀਤ ਹੁੰਦੇ ਸਨ, ਜਿਹੜੇ ਸਵਾਸ ਝੂਠੀਆਂ ਸਿਫਤਾਂ ਕਰਨ ਦੇ ਵਿੱਚ ਬਤੀਤ ਹੁੰਦੇ ਸਨ, ਜਦੋਂ ਪਰਮਾਤਮਾ ਨੇ ਮਿਹਰ ਭਰਿਆ ਹੱਥ ਸਿਰ ਤੇ ਰੱਖਿਆ ਤਾਂ ਉਹ ਜੀਵ ਜੀਵ ਨੇ ਉਹਨਾਂ ਸਵਾਸਾਂ ਦੀ ਸੰਭਾਲ ਕੀਤੀ ਤੇ ਉਹਨਾਂ ਸਵਾਸਾਂ ਦੇ ਵਿੱਚ ਨਾਮ ਜਪਣਾ ਆਰੰਭ ਕਰ ਦਿੱਤਾ। ਉਹਨਾਂ ਸਵਾਸਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਆਰੰਭ ਕਰ ਦਿੱਤੀ। ਤੇ ਭਾਈ ਜਦੋਂ ਸਿਫਤ ਸਲਾਹ ਕੀਤੀ ਤੇ ਫਿਰ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਸਦਾ ਦੇ ਲਈ ਜਿਹੜਾ ਚਿੱਤ ਹੈ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੀਨ ਹੋ ਗਿਆ, ਜੁੜ ਗਿਆ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਧੰਨ ਹਨ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਹਨ। ਕਿਉਂਕਿ ਭਾਈ ਸਦਾ ਹੀ ਸ਼ੁਰੂ ਤੋਂ ਲੈ ਕੇ ਅਖੀਰ ਤੇ ਅਖੀਰ ਤੋਂ ਵੀ ਅੱਗੇ ਗੁਰਮੁਖੋ, ਜਿੱਥੇ ਤੂੰ ਸਮਰੱਥ ਤਿੱਥੈ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਸਦਾ ਹੀ ਆਪਣੇ ਜੀਵਾਂ ਦੀ ਰੱਖਿਆ ਕਰਦਾ ਹੈ ਪਰਮਾਤਮਾ। ਧੰਨ ਹੈ ਧੰਨਤਾ ਦੇ ਪਾਤਰ ਹੈ, ਮਨ ਬਿਲਾਸ ਭਏ ਸਾਹਿਬ ਕੇ। ਜਦੋਂ ਆਪਾਂ ਕੌਤਕ ਦੇਖਦੇ ਹਾਂ, ਵਡਿਆਈ ਦੇ ਨਾਲ ਜੁੜਦੇ ਹਾਂ, ਅਚਰਜ ਦੇਖ ਵਡਾ ਵਡਾਈ, ਜਿਹੜੀ ਪਰਮਾਤਮਾ ਦੀ ਵਡਿਆਈ ਹੈ, ਉਹ ਭਾਈ ਫਿਰ ਜਿਹੜਾ ਮਨ ਹੈ ਮੰਨਦਾ ਨਹੀਂ, ਉਹ ਪਤੀਜਿਆ ਜਾਂਦਾ ਹੈ, ਉਹ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਸਦਾ ਹੀ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜੇ ਰਹੀਏ, ਆਤਮਿਕ ਆਨੰਦ ਮਿਲਦਾ ਹੈ ਤੇ ਪੂਰਨ ਪੈਜ ਸਦਾ ਬਰਕਰਾਰ ਰਹਿਣ ਵਾਲੀ ਇੱਜ਼ਤ ਆਬਰੂ ਅਕਾਲ ਪੁਰਖ ਪਰਮਾਤਮਾ ਆਪਣੇ ਪਿਆਰਿਆਂ ਦੀ ਆਪ ਰੱਖਦੇ ਹਨ। ਇਹ ਰਹਿਮਤ ਸਤਿਗੁਰਾਂ ਜੀ ਨੇ ਸ੍ਰੀ ਮੁਖਵਾਕ ਦੇ ਅੰਦਰ ਬਖਸ਼ਿਸ਼ ਕਰਕੇ ਕੀਤੀ ਹੈ। ਹੁਣ ਗੁਰਮੁਖੋ ਕਿ ਅੱਜ ਮੱਸਿਆ ਹੈ, ਆਪ ਸਭ ਸੰਗਤਾਂ ਮੱਸਿਆ ਵਾਲੇ ਦਿਨ ਗੁਰੂ ਦੇ ਚਰਨਾਂ ਦੇ ਵਿੱਚ ਇਕੱਤਰ ਹੋਏ ਹੋ ਕਿ ਮੱਸਿਆ ਹੈ ਕੀ। ਗੁਰਬਾਣੀ 'ਚ ਆਪਾਂ ਪਾਵਨ ਪਵਿੱਤਰ ਬਚਨ ਪੜ੍ਹਦੇ ਹਾਂ ਸਤਿਗੁਰਾਂ ਜੀ ਦੇ। ਸਤਿਗੁਰੂ ਜੀ ਸਮਝਾਉਂਦੇ ਹਨ, ਅਮਾਵਸਿਆ ਚੰਦ ਗੁਪਤ ਗਹਿਣਾਰ, ਬੂਝੋ ਗਿਆਨੀ ਸ਼ਬਦ ਵਿਚਾਰ। ਕਿ ਚੰਦਰਮਾ ਦਿਖਾਈ ਨਹੀਂ ਦਿੱਤਾ, ਬਿਲਕੁਲ ਆਕਾਸ਼ ਦੇ ਵਿੱਚ ਹਨੇਰੀ ਰਾਤ, ਤੇ ਉਸ ਰਾਤ ਨੂੰ ਆਪਾਂ ਮੱਸਿਆ ਦੀ ਰਾਤ ਕਹਿੰਦੇ ਹਾਂ। ਅਮਾਵਸਿਆ ਚੰਦ ਗੁਪਤ ਗਹਿਣਾਰ, ਸਤਿਗੁਰੂ ਜੀ ਕਹਿੰਦੇ ਬੂਝੋ ਗਿਆਨੀ ਸ਼ਬਦ ਵਿਚਾਰ, ਕਿ ਭਾਈ ਬੁੱਝਣਾ ਕਰੋ। ਕੀ ਬੁੱਝਣਾ ਹੈ ਜੀ? ਬਾਹਰਮੁਖੀ ਹਨੇਰੇ ਦਾ ਤੇ ਸਾਨੂੰ ਪਤਾ ਲੱਗ ਗਿਆ, ਪਰ ਅੰਦਰ ਦਾ ਹਨੇਰਾ ਅਸੀਂ ਕਦੀ ਨਹੀਂ ਤੱਕਿਆ। ਜੋ ਸਾਡੇ ਅੰਦਰ ਅਗਿਆਨਤਾ ਦਾ ਹਨੇਰਾ ਹੈ, ਜਿਸ ਹਨੇਰੇ ਦੇ ਕਰਕੇ ਅਸੀਂ ਵਿਕਾਰਾਂ 'ਚ ਫਸੇ ਹੋਏ ਹਾਂ, ਨਸ਼ਿਆਂ 'ਚ ਫਸੇ ਹੋਏ ਹਾਂ, ਉਸ ਹਨੇਰੇ ਨੂੰ ਤੱਕੀਏ ਤੇ ਗੁਰੂ ਦੇ ਸ਼ਬਦ ਦਾ ਓਟ ਆਸਰਾ ਲੈ ਕਰਕੇ ਸਤਸੰਗਤ ਜੀ ਉਸ ਹਨੇਰੇ ਦੇ ਵਿੱਚੋਂ ਬਾਹਰ ਆਉਣਾ ਕਰੀਏ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਮਝਾਇਆ ਹੈ ਕਿ ਇਸ ਤਰ੍ਹਾਂ ਭਾਈ ਮੱਸਿਆ ਮਨਾਉਣੀ ਹੈ। ਮੱਸਿਆ ਗੁਰਮੁਖੋ ਕੋਈ ਕਰਮ ਕਾਂਡ ਨਹੀਂ।
ਕਿ ਭਾਈ ਆਪਾਂ ਸਮਝ ਲਈਏ ਕਿ ਸ਼ਾਇਦ ਕੋਈ ਕਰਮ ਕਾਂਡ ਹੈ ਜਾਂ ਕੋਈ ਵਹਿਮ ਭਰਮ ਹੈ, ਨਹੀਂ, ਇਹ ਕੇਵਲ ਇੱਕ ਸਮੇਂ ਦੀ ਇਕਾਈ ਹੈ। ਸਮੇਂ ਨੂੰ ਮਾਪਣ ਦੇ ਲਈ ਸਤਸੰਗਤ ਜੀ ਸਮੇਂ ਦੀ ਇਕਾਈ ਹੈ ਕਿ ਪਹਿਲਿਆਂ ਸਮਿਆਂ ਦੇ ਵਿੱਚ ਯੋਗ ਸਾਧਨ ਨਹੀਂ ਸਨ ਸਮੇਂ ਨੂੰ ਮਾਪਣ ਦੇ ਲਈ, ਤੇ ਸੂਰਜ ਅਤੇ ਚੰਦਰਮਾ ਦੀ ਚਾਲ ਵਾਧ ਘਾਟ ਦੇ ਦੁਆਰਾ ਹੀ ਸਮੇਂ ਨੂੰ ਮਾਪਿਆ ਜਾਂਦਾ ਸੀ। ਨਾਮ ਦਿੱਤੇ ਗਏ Sangrand, ਪੁੰਨਿਆ, ਮੱਸਿਆ ਆਦਿਕ, ਇਹਨਾਂ ਦੇ ਆਧਾਰ ਤੇ ਹੀ ਕੁਝ ਕੈਲੰਡਰ ਹੋਂਦ ਦੇ ਵਿੱਚ ਆਏ ਹਨ। ਕੋਈ ਵਹਿਮ ਭਰਮ ਨਹੀਂ, ਕੇਵਲ ਸਮੇਂ ਦੀ ਇਕਾਈ ਹੈ। ਹਾਂ, ਲਾਭ ਇਹ ਹੈ ਕਿ ਭਾਈ ਆਪਾਂ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਾਂ। ਲਾਭ ਇਹ ਹੈ ਕਿ ਸੇਵਾ ਸਿਮਰਨ ਕਰਦੇ ਹਾਂ। ਜਿਵੇਂ ਸਤ ਸੰਗਤ ਜੀ ਗੁਰੂ ਘਰਾਂ ਦੇ ਵਿੱਚ ਸੰਗਤ ਦੀ ਇਕੱਤਰਤਾ ਹੁੰਦੀ ਹੈ ਤੇ ਪਹਿਲਾਂ ਤੋਂ ਹੀ ਹੁੰਦੀ ਆ ਰਹੀ ਹੈ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਜਿਸ ਸਮੇਂ ਸਤ ਸੰਗਤ ਜੀ ਸੰਗਤ ਦੇ ਵਿੱਚ ਸਰਗੁਣ ਸਰੂਪ ਦੇ ਵਿੱਚ ਆਪ ਵਰਤਦੇ ਸਨ, ਵਿਚਰਦੇ ਸਨ, ਤੇ ਸਤ ਸੰਗਤ ਜੀ ਸਤਿਗੁਰਾਂ ਜੀ ਨੇ ਰਹਿਮਤਾਂ ਕੀਤੀਆਂ, ਖੂਹ ਲਵਾਏ ਨੇ, ਇਤਿਹਾਸਕ ਖੂਹ ਅੱਜ ਵੀ ਆਪਾਂ ਦਰਸ਼ਨਦਾਰੇ ਕਰਦੇ ਹਾਂ। ਉਹਨਾਂ ਖੂਹਾਂ ਨੂੰ ਗੇੜਨਾ ਉਹਨਾਂ ਸਮਿਆਂ ਦੇ ਵਿੱਚ ਲਾਈਟ ਆਦਿਕ ਦਾ ਪ੍ਰਬੰਧ ਨਹੀਂ ਸੀ, ਬਲਦ ਆਦਿਕ ਹੀ ਆ ਕਰਕੇ ਉਹਨਾਂ ਦੇ ਦੁਆਰਾ ਗੇੜਿਆ ਜਾਂਦਾ ਸੀ ਤੇ ਇਸ ਤਰ੍ਹਾਂ ਸੰਗਤਾਂ ਸੇਵਾ ਕਰਦੀਆਂ ਸਨ। ਸੋ ਜਦੋਂ ਆਉਣਾ ਹੈ ਤੇ ਦਿਨ ਜਿਹੜੇ ਨੇ ਉਹ ਇਹੀ ਮਿਥੇ ਹੁੰਦੇ ਸਨ, ਕਿਉਂਕਿ ਯੋਗ ਸਾਧਨ ਨਹੀਂ ਸਨ। ਇਹ ਪਹਿਲਾਂ ਵੀ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ। ਦਿਨ ਇਹੀ ਸਨ ਕਿ ਐਸ ਮੱਸਿਆ ਤੇ ਭਾਈ ਐਸ ਨਗਰ ਦੀ ਸੰਗਤ ਜਾਵੇਗੀ, ਸੇਵਾ ਕਰੇਗੀ, ਦਸਵੰਧ ਲੈ ਕੇ ਜਾਵਾਂਗੇ, ਗੁਰੂ ਦੇ ਚਰਨਾਂ 'ਚ ਪਹੁੰਚਾਂਗੇ, ਲੰਗਰ ਲੱਗਣਗੇ, ਜਲ ਪਾਣੀ ਸੰਗਤ ਛਕੇਗੀ ਸਤ ਸੰਗਤ ਜੀ, ਤੇ ਗੁਰੂ ਦਾ ਬਚਨ ਸੁਣਾਂਗੇ, ਗੁਰੂ ਦੇ ਦਰਸ਼ਨ ਕਰਾਂਗੇ। ਇਹੀ ਤਾਂ ਲਾਹਾ ਸੀ ਨਾ ਜੋ ਪਹਿਲਾਂ ਵੀ ਸੰਗਤਾਂ ਖੱਟਦੀਆਂ ਨੇ, ਹੁਣ ਵੀ ਖੱਟਦੀਆਂ ਨੇ ਤੇ ਅੱਗੇ ਵੀ ਖੱਟਣਗੀਆਂ। ਹਾਂ, ਜੇ ਅਸੀਂ ਗੁਰੂ ਤੋਂ ਪਾਸੇ ਹੋ ਕੇ ਕਿਸੇ ਵਹਿਮ ਭਰਮ ਦੇ ਵਿੱਚ ਫਸੇ ਹੋਏ ਹਾਂ ਤੇ ਫਿਰ ਉਹਦੇ ਵਿੱਚ ਸਾਡਾ ਨੁਕਸਾਨ ਹੈ, ਲਾਭ ਕੋਈ ਨਹੀਂ। ਜੁੜਨਾ ਗੁਰੂ ਦੇ ਚਰਨਾਂ ਦੇ ਨਾਲ ਹੈ। ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ ਉਹਦੇ ਲਈ ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਉਹਦੇ ਲਈ ਤੇ ਭਾਈ ਸਾਰੀ ਦਿਨ ਸਾਰਾ ਹੀ ਸਮੇਂ ਸਫਲੇ ਨੇ ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ, ਜਿਹੜਾ ਗੁਰੂ ਦੀ ਬਾਣੀ ਦੇ ਨਾਲ ਜੁੜ ਗਿਆ। ਤੇ ਜਿੰਨੇ ਸਤਸੰਗਤ ਜੀ ਕੇਵਲ ਤਰੀਕਾਂ ਵਾਰਾਂ ਤੱਕ ਹੀ ਆਪਣੀ ਸੋਚ ਰੱਖੀ, ਉਹਦੇ ਲਈ ਫਿਰ ਸਤਿਗੁਰੂ ਜੀ ਸਮਝਾਉਂਦੇ ਨੇ ਤਿੱਥੀ ਵਾਰ ਸੇਵਹਿ ਮੁਗਧ ਗਵਾਰ। ਭਾਈ ਉਹ ਕੇਵਲ ਵਾਰਾਂ ਤਰੀਕਾਂ ਤੱਕ ਸੀਮਤ ਨੇ, ਇਸ ਕਰਕੇ ਉਹ ਮੁਗਧ ਗਵਾਰ ਨੇ, ਉਹਨਾਂ ਨੇ ਖੱਟਿਆ ਕੁਝ ਨਹੀਂ। ਤੇ ਜਿਨ੍ਹਾਂ ਨੇ ਰਹਿਮਤ ਖੱਟੀ ਗੁਰੂ ਦੀ ਗੁਰਮੁਖੋ, ਉਹਨਾਂ ਦੇ ਲਈ ਮਹਾਂ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ। ਸੱਚੇ ਪਾਤਸ਼ਾਹ ਜੀ ਹੋਰ ਵੀ ਰਹਿਮਤਾਂ ਕਰਦੇ ਨੇ ਜੀ। ਅਮਾਵਸ ਮਹਿ ਆਸ ਨਿਵਾਰ ਹੋ, ਅੰਤਰਜਾਮੀ RAM ਸਮਾਰ ਹੋ। ਇਹ ਗੁਰਬਾਣੀ ਦੇ ਬਚਨ ਨੇ ਕਿ ਹੇ ਜੀਵ, ਜੇ ਤੇਰੇ ਕੋਲ ਅਗਿਆਨਤਾ ਦਾ ਹਨੇਰਾ ਹੈ, ਭਾਵ ਕਿ ਤੂੰ ਵਿਕਾਰਾਂ ਦੇ ਡੂੰਘਿਆਂ ਖੱਡਿਆਂ ਦੇ ਵਿੱਚ ਡਿੱਗ ਗਿਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਉਹ ਭਾਈ ਤੇਰਾ ਖਹਿੜਾ ਨਹੀਂ ਛੱਡਦੇ। ਸਾਰੀਆਂ ਆਸਾਂ ਨੂੰ ਛੱਡ ਕੇ ਨਾ ਇੱਕ ਅਕਾਲ ਪੁਰਖ ਪਰਮਾਤਮਾ ਰਮੇ ਹੋਏ RAM ਦੇ ਨਾਮ ਦੇ ਨਾਲ ਜੁੜ, ਜਿਹੜਾ ਅੰਤਰਜਾਮੀ ਹੈ ਉਹ ਤੈਨੂੰ ਬਚਾ ਲਵੇਗਾ। ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ RAM ਸਮਾਰਹੁ। ਹੋਰ ਵੀ ਰਹਿਮਤ ਹੋਈ ਸਤਿਗੁਰਾਂ ਜੀ ਨੇ ਕੀਤੀ ਗੁਰਬਾਣੀ ਦੇ ਅੰਦਰ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਕਿ ਭਾਈ ਗੁਰੂ ਦਾ ਮਿਲਾਪ ਹੀ ਅਸਲੀ ਸਤਸੰਗਤ ਜੀ ਕਹਿ ਲੋ ਕਿ ਹਨੇਰੇ ਨੂੰ ਦੂਰ ਕਰਨ ਦਾ ਯਤਨ ਹੈ, ਕਿਉਂਕਿ ਜਦੋਂ ਗੁਰੂ ਦਾ ਮਿਲਾਪ ਹੋਇਆ ਤੇ ਸਤਿਗੁਰਾਂ ਜੀ ਨੇ ਨਾਮ ਬਾਣੀ ਦੀ ਦਾਤ ਬਖਸ਼ ਦਿੱਤੀ। ਜਦੋਂ ਨਾਮ ਬਾਣੀ ਦੀ ਦਾਤ ਮਿਲ ਗਈ ਫਿਰ ਆਤਮ ਸੁਖੀ ਭਏ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਗੁਰਦੇਵ ਨੇ ਭਾਈ ਫਿਰ ਸੰਤੋਖ ਦੀ ਦਾਤ ਬਖਸ਼ੀ ਤੇ ਸੰਤੋਖ ਦੇ ਦੁਆਰਾ ਹਿਰਦੇ ਤੋਂ ਸੁਖੀ ਹੋਏ। ਮਨ ਤਨ ਸੀਤਲ ਸਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਉਹ ਗੁਰੂ ਦਾ ਪਿਆਰਾ ਮਨ ਕਰਕੇ ਤਨ ਕਰਕੇ ਸੀਤਲ ਹੋ ਕੇ ਤੇ ਪ੍ਰਭੂ ਪਰਮਾਤਮਾ ਦੀ ਸੇਵਾ 'ਚ ਜੁਟ ਜਾਂਦਾ ਹੈ, ਜਿਸ ਦੇ ਸਦਕਾ ਟੂਟੇ ਬੰਧਨ ਬਹੁ ਵਿਕਾਰ ਸਫਲ ਪੂਰਨ ਤਾ ਕੇ ਕਾਮ। ਸਾਰੇ ਬੰਧਨ ਟੁੱਟ ਜਾਂਦੇ ਨੇ ਤੇ ਸਾਰੇ ਕਾਰਜ ਭਾਈ ਫਿਰ ਪੂਰੇ ਹੁੰਦੇ ਨੇ। ਦੁਰਮਤ ਮਿਟੀ ਹਉਮੈ ਛੁੱਟੀ ਸਿਮਰਤ ਹਰ ਕੋ ਨਾਮ। ਤੇ ਭੈੜੀ ਮੱਤ ਦੂਰ ਹੋ ਗਈ ਹਰੀ ਪ੍ਰਮਾਤਮਾ ਦੇ ਸਿਮਰਨ ਦੇ ਦੁਆਰਾ। ਇਹ ਰਹਿਮਤਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਸੋ ਗੁਰਮੁਖੋ ਇਹੀ ਬੇਨਤੀ ਹੈ ਕਿ ਕਿਸੇ ਕਰਮਕਾਂਡ 'ਚ ਨਹੀਂ ਪੈਣਾ, ਕੇਵਲ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਹੈ, ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ, ਬਾਣੀ ਦਾ ਓਟ ਆਸਰਾ ਲੈਣਾ ਹੈ। ਨਸ਼ਿਆਂ ਤੋਂ ਬਚੀਏ, ਕੁਰੀਤੀਆਂ ਤੋਂ ਬਚੀਏ ਤੇ ਸਤਿਗੁਰੂ ਜੀ ਰਹਿਮਤ ਕਰਨ, ਬਾਣੀ ਬਾਣੇ ਦੇ ਧਾਰਨੀ ਹੋਈਏ। ਇਹੀ ਸਤਸੰਗਤ ਜੀ ਰਹਿਮਤ ਹੈ ਗੁਰੂ ਦੇ ਚਰਨਾਂ ਦੇ ਨਾਲ ਜੁੜਨ ਦੀ। ਇਹੀ ਵਡਿਆਈ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੋ ਆਪਣੇ ਪਿਆਰਿਆਂ ਨੂੰ ਬਖਸ਼ਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਦੁੱਖਾਂ ਕਲੇਸ਼ਾਂ ਤੋਂ ਬਚਾ ਕਰਕੇ ਰੱਖਣ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵ ਡੁੱਬਦੇ ਪੱਥਰ ਤਾਰੇ। ਰਹਿਮਤਾਂ ਕਰੋ ਸੱਚੇ ਪਾਤਸ਼ਾਹ, ਹੋਈਆਂ ਭੁੱਲਾਂ ਦੀ ਮਾਫੀ ਜੀ। ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।